ਵਿੱਚ ਸਾਡੇ ਕਾਂਗਰਸ ਦਾ ਮੇਅਰ ਬਣਾਓ। ਇਹਦੇ ਪਿੱਛੇ ਵੀ ਇੱਕ ਗੱਲ ਹੈਗੀ ਆ, ਜੇ ਤੁਸੀਂ ਕੌਂਸਲਰ ਚਾਹੁੰਦੇ ਹੋ 1.5 ਸਾਲ ਲਈ, ਫੇਰ ਤੁਸੀਂ ਬਣਾਓ ਆਮ ਆਦਮੀ ਪਾਰਟੀ ਦਾ। ਜੇ ਤੁਸੀਂ ਚਾਹੁੰਦੇ ਹੋ 5 ਸਾਲ ਲਈ ਕੌਂਸਲਰ ਜਿਹੜਾ ਤੁਹਾਡੇ ਕੰਮ ਕਰਾ ਸਕੇ, ਫਿਰ ਹਰ ਇੱਕ ਵਾਰਡ ਦੇ ਵਿੱਚੋਂ ਕਾਂਗਰਸ ਦਾ ਉਮੀਦਵਾਰ ਬਣਾਓ, ਕਿਉਂਕਿ ਆਉਣ ਵਾਲਾ ਸਮਾਂ ਸਾਡੇ channi ਸਾਹਿਬ ਦਾ ਵਾ, ਕਿਉਂਕਿ ਘਰ ਘਰ ਚੱਲੀ ਗੱਲ, ਹਰ ਸਮੱਸਿਆ ਕਰੂੰਗਾ ਸਾਡੇ channi ਸਾਹਿਬ ਹੱਲ।
ਮੈਨੂੰ ਤਾਂ ਉਰੇ ਆ ਕੇ ਪਤਾ ਲੱਗਿਆ ਕਿ ਅਸੀਂ ਬੜੇ ਵਧੀਆ ਕੈਂਡੀਡੇਟ ਨੂੰ ਟਿਕਟ ਦਿੱਤੀ। ਮੈਨੂੰ ਤਾਂ ਉਰੇ ਆ ਕੇ ਪਤਾ ਲੱਗਿਆ ਕਿ ਅਸੀਂ ਬੜੇ ਵਧੀਆ ਕੈਂਡੀਡੇਟ ਨੂੰ ਟਿਕਟ ਦਿੱਤੀ। ਮੈਨੂੰ ਤਾਂ ਉਰੇ ਆ ਕੇ ਪਤਾ ਲੱਗਿਆ ਕਿ ਅਸੀਂ ਬੜੇ ਵਧੀਆ ਕੈਂਡੀਡੇਟ ਨੂੰ ਟਿਕਟ ਦਿੱਤੀ।
ਖੁਸ਼ ਹੁਆ, ਖੁਸ਼ ਹੁਆ, ਖੁਸ਼ ਹੁਆ, channi ਖੁਸ਼ ਹੁਆ। ਆਖਿਰਕਾਰ ਪੰਜਾਬ ਦੇ ਪੂਰਵ ਮੁੱਖ ਮੰਤਰੀ ਚਰਨਜੀਤ ਸਿੰਘ channi ਇਸ ਨੌਜਵਾਨ ਦੇ ਇਸ ਭਾਸ਼ਣ ਤੋਂ ਖੁਸ਼ ਕਿਉਂ ਹੋ ਗਏ? ਕਿਉਂ channi ਇੰਨੇ ਇੰਪ੍ਰੈਸ ਹੋ ਗਏ? ਇਸ ਦੇ ਪਿੱਛੇ ਦੀ ਵਜ੍ਹਾ ਬੜੀ ਗਹਿਰੀ ਹੈ। ਭਾਵੇਂ ਅਸੀਂ ਇਸ ਗੱਲ ਨੂੰ ਵੀਡੀਓ ਦੇ ਠਹਾਕੇ ਨਾਲ ਜੋੜ ਦਈਏ, ਪਰ ਅਸਲ ਦੇ ਵਿੱਚ ਇਹ ਮੁੰਡਾ ਬਾਹਲੀ ਗਹਿਰੀ ਗੱਲ ਕਰ ਗਿਆ। ਜਲੰਧਰ ਦਾ ਵਾਰਡ ਨੰਬਰ 48, ਦਰਅਸਲ ਇਹ ਉਹ ਵਾਰਡ ਹੈ ਜਿਸ ਵਾਰਡ ਦੇ ਵਿੱਚ ਲਗਾਤਾਰ 6 ਚੋਣਾਂ ਤੋਂ ਕਾਂਗਰਸ ਦਾ ਕਬਜ਼ਾ ਹੈ। ਕਾਂਗਰਸ ਇਸ ਵਾਰਡ ਦੇ ਵਿੱਚੋਂ ਇੱਕ ਵਾਰ ਵੀ ਚੋਣਾਂ ਨਹੀਂ ਹਾਰੀ ਤੇ ਹੁਣ ਇਸ ਵਾਰਡ ਦੇ ਵਿੱਚ ਨਵਾਂ ਮੌਕਾ ਮਿਲਿਆ ਇੱਕ ਨੌਜਵਾਨ ਕਰਨ ਵਰਮਾ ਨੂੰ। ਹੁਣ channi Impress ਕਿਉਂ ਹੋਏ? ਦਰਅਸਲ ਇਸ ਨੌਜਵਾਨ ਨੇ ਆਪਣੇ ਭਾਸ਼ਣ ਦੇ ਵਿੱਚ ਆਪ ਦੇ ਉਸ ਦਾਅਵੇ ਦਾ ਵਹਿਮ ਕੱਢ ਦਿੱਤਾ ਹੈ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਇਹ ਕਹਿ ਕੇ ਵੋਟਾਂ ਮੰਗ ਰਹੀ ਹੈ ਕਿ ਜਿਸ ਦੀ ਸਰਕਾਰ ਹੋਵੇ ਉਸ ਦਾ ਹੀ ਮੇਅਰ ਬਣਨਾ ਚਾਹੀਦਾ ਹੈ। ਇਸ ਦੇ ਉਲਟ ਇਸ ਨੌਜਵਾਨ ਨੇ ਇੱਕ ਨਵਾਂ ਹੀ ਤੋੜ ਕੱਢ ਲਿਆ। ਇਸ ਦਾ ਕਹਿਣਾ ਹੈ ਕਿ ਜੇਕਰ ਤੁਹਾਨੂੰ 1.5 ਸਾਲ ਦਾ ਕੌਂਸਲਰ ਚਾਹੀਦਾ ਹੈ ਤੇ ਆਮ ਆਦਮੀ ਪਾਰਟੀ ਨੂੰ ਵੋਟ ਪਾ ਦਿਓ, ਪਰ ਜੇ ਲੰਬੇ ਸਮੇਂ ਤੱਕ ਸਰਕਾਰ 'ਚ ਰਹਿਣ ਵਾਲਾ ਕੌਂਸਲਰ ਚਾਹੀਦਾ ਹੈ ਤੇ ਕਾਂਗਰਸ ਹੀ ਰਾਈਟ ਚੁਆਇਸ ਹੈ, ਕਿਉਂਕਿ 2027 ਦੇ ਵਿੱਚ ਬਣ ਜਾਣੀ ਹੈ ਕਾਂਗਰਸ ਦੀ ਸਰਕਾਰ। ਇਸ ਨੌਜਵਾਨ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਆਮ ਆਦਮੀ ਪਾਰਟੀ ਨੇ ਲਗਭਗ 2.5 ਸਾਲ ਕੌਂਸਲਰ ਦੀਆਂ ਚੋਣਾਂ ਹੀ ਨਹੀਂ ਕਰਵਾਈਆਂ, ਜਿਸ ਦੇ ਨਾਲ ਉਹ ਇਸ ਗੱਲ ਦਾ ਅਧਿਕਾਰ ਗਵਾ ਚੁੱਕੇ ਨੇ ਕਿ ਇਹ ਕਹਿਣ ਜਿਸ ਦੀ ਸਰਕਾਰ ਉਸ ਦਾ ਕੌਂਸਲਰ, ਕਿਉਂਕਿ ਇਹਨਾਂ ਦੀ ਸਰਕਾਰ ਤਾਂ ਲਗਭਗ 1.5 ਸਾਲ ਬਾਅਦ ਨਿਪਟ ਜਾਣੀ ਹੈ। ਸੋ ਇਸ ਲਈ ਜੇ ਲੰਬਾ ਤੇ ਟਿਕਾਊ ਕੌਂਸਲਰ ਚਾਹੀਦਾ ਹੈ ਤੇ ਫਿਰ ਕਾਂਗਰਸ ਨੂੰ ਵੋਟ ਪਾਓ, ਇਹ ਕਹਿ ਕੇ ਇਸ ਨੌਜਵਾਨ ਨੇ channi ਨੂੰ ਵੀ ਇੰਪ੍ਰੈਸ ਕਰ ਦਿੱਤਾ। ਸੋ ਤੁਸੀਂ ਆਪ ਹੀ ਸੁਣੋ ਇਸ ਨੌਜਵਾਨ ਨੇ ਕੀ ਕਿਹਾ ਤੇ ਉਸ ਤੋਂ ਬਾਅਦ ਚਰਨਜੀਤ channi ਦਾ ਕੀ ਸੀ reaction. Bureau report, Dainik Mail Punjabi TV, Jalandhar.
ਬੋਲੇ ਸੋ ਨਿਰਭੈ।
ਪਹਿਲੇ ਤਾਂ ਮੈਂ ਸਾਰੇ ਇੱਥੇ ਬਜ਼ੁਰਗਾਂ ਦਾ ਆਉਣ ਤੇ ਬਹੁਤ ਬਹੁਤ ਸਵਾਗਤ ਕਰਦਾ ਤੇ ਆਪਣੀ ਸੀਨੀਅਰ ਲੀਡਰਸ਼ਿਪ ਦਾ ਸਵਾਗਤ ਕਰਦਾ ਜੀ। ਤੇ ਤੁਸੀਂ ਇੰਨਾ ਕੀਮਤੀ ਸਮਾਂ ਕੱਢ ਕੇ ਇਸ ਆਪਣੇ ਬੱਚੇ ਨੂੰ ਹੌਸਲਾ ਵਧਾਈ ਵਾਸਤੇ ਤੁਸੀਂ ਇੱਥੇ ਆਏ ਹੋ। ਪਹਿਲੇ ਇੱਥੇ ਆਏ ਮੇਰੇ ਸਾਥ channi Sahib ji, ਆਪਣੇ ਮੈਡਮ ਸੁਰਿੰਦਰ ਕੌਰ ਜੀ ਨੂੰ ਪਹਿਲੇ ਯਕੀਨ ਦਿਲਾਓ ਸਰ 'ਚ ਕਿੰਨਾ ਜੋਸ਼ ਹੈ। ਇੰਡੀਅਨ ਨੈਸ਼ਨਲ ਕਾਂਗਰਸ ਜ਼ਿੰਦਾਬਾਦ, ਇੰਡੀਅਨ ਨੈਸ਼ਨਲ ਕਾਂਗਰਸ ਜ਼ਿੰਦਾਬਾਦ। ਮੈਂ ਕਹਿਣਾ ਚਾਹੁੰਦਾ, ਹੁਣ ਜਿਹੜੇ 21 ਤਰੀਕ ਨੂੰ ਇਲੈਕਸ਼ਨ ਆ ਰਹੇ ਨੇ, ਉਸ ਦੇ ਵਿੱਚ ਸਾਡੇ ਕਾਂਗਰਸ ਦਾ ਮੇਅਰ ਬਣਾਓ। ਇਹਦੇ ਪਿੱਛੇ ਵੀ ਇੱਕ ਗੱਲ ਹੈਗੀ ਆ, ਜੇ ਤੁਸੀਂ ਕੌਂਸਲਰ ਚਾਹੁੰਦੇ ਹੋ 1.5 ਸਾਲ ਲਈ, ਫੇਰ ਤੁਸੀਂ ਬਣਾਓ ਆਮ ਆਦਮੀ ਪਾਰਟੀ ਦਾ। ਜੇ ਤੁਸੀਂ ਚਾਹੁੰਦੇ ਹੋ 5 ਸਾਲ ਲਈ ਕੌਂਸਲਰ ਜਿਹੜਾ ਤੁਹਾਡੇ ਕੰਮ ਕਰਾ ਸਕੇ, ਫਿਰ ਹਰ ਇੱਕ ਵਾਰਡ ਦੇ ਵਿੱਚੋਂ ਕਾਂਗਰਸ ਦਾ ਉਮੀਦਵਾਰ ਬਣਾਓ, ਕਿਉਂਕਿ ਆਉਣ ਵਾਲਾ ਸਮਾਂ ਸਾਡੇ channi ਸਾਹਿਬ ਦਾ ਵਾ, ਕਿਉਂਕਿ ਘਰ ਘਰ ਚੱਲੀ ਗੱਲ, ਹਰ ਸਮੱਸਿਆ ਕਰੂੰਗਾ ਸਾਡੇ channi ਸਾਹਿਬ ਹੱਲ। ਇਸ ਕਰਕੇ channi ਸਾਹਿਬ ਦੇ ਨਾਮ ਤੇ ਇੱਕ ਨਾਰਾ ਲਾਓ, channi ਸਾਹਿਬ ਜ਼ਿੰਦਾਬਾਦ, channi ਸਾਹਿਬ ਜ਼ਿੰਦਾਬਾਦ। ਐਸੇ ਸਾਡੀ ਕਾਂਗਰਸ ਦੀ ਸੋਚ ਹੈ ਜੀ, ਜਿਨ੍ਹਾਂ ਨੇ ਸਾਰੇ ਯੂਥ ਨੂੰ ਬਹੁਤ ਜ਼ਿਆਦਾ ਵੋਟ ਸੀਟਾਂ ਦਿੱਤੀਆਂ ਵਾ ਜਲੰਧਰ ਸ਼ਹਿਰ ਦੇ ਵਿੱਚ। ਆਮ ਆਦਮੀ ਪਾਰਟੀ ਨੂੰ ਤਾਂ ਪਤਾ ਹੀ ਨਹੀਂ ਹੈ ਕਿਹਨੂੰ ਸੀਟਾਂ ਦੇਣੀਆਂ ਵਾ। ਕਈ ਹਲਕਿਆਂ ਦੇ ਵਿੱਚ ਇਹਨਾਂ ਨੇ ਸੀਟਾਂ ਦੇ ਕੇ ਕੱਟ ਦਿੱਤੀਆਂ, ਕੱਟ ਕੇ ਦੂਜੇ ਨੂੰ ਦੇ ਦਿੱਤੀਆਂ ਵਾ, ਫਿਰ ਪੈਸੇ ਦੇ ਕੇ ਟਿਕਟਾਂ ਦਾ ਵਪਾਰ ਕਰ ਰਹੇ ਨੇ ਤੇ ਉਹ ਬੰਦਿਆਂ ਨੇ ਜਿੰਨੇ ਪੈਸੇ ਖਰਚੇ ਆ ਉਸ ਤੋਂ ਡਬਲ ਤੁਹਾਡੇ ਤੋਂ ਵਸੂਲਨੇ ਵੀ ਹੈਗੇ ਆ। ਇਸ ਚੀਜ਼ ਦਾ ਆਪਣਾ ਧਿਆਨ ਰੱਖੀਏ। ਤੇ ਇੱਕ ਮੈਂ ਛੋਟੀ ਜਿਹੀ ਗੱਲ ਹੋਰ ਕਰਨਾ ਚਾਹੁੰਦਾ, ਕੌਂਸਲਰ ਦਾ ਮਤਲਬ ਇਹ ਨਹੀਂ ਹੁੰਦਾ ਕਿ ਆਪਾਂ ਸੜਕਾਂ ਬਣਵਾ ਲਈਆਂ, ਸਿਰਫ ਪਾਣੀ ਦੇਖ ਲਿਆ, ਨਾਲੀਆਂ ਦੇਖ ਲਿਆ। ਕੌਂਸਲਰ ਦਾ ਮਤਲਬ ਇਹ ਵੀ ਹੁੰਦਾ ਵਾ ਕਿ ਤੁਹਾਡੇ ਪਰਿਵਾਰ ਦਾ ਬੱਚਾ ਕੋਈ ਗੈਂਗਵਾਰ 'ਚ ਤਾਂ ਨਹੀਂ ਪੈ ਰਿਹਾ, ਤੁਹਾਡੇ ਪਰਿਵਾਰ ਦਾ ਬੱਚਾ ਕੋਈ ਨਸ਼ੇ 'ਚ ਤਾਂ ਨਹੀਂ ਪੈ ਰਿਹਾ। ਔਰ ਮੇਰੀ ਜ਼ਿੰਮੇਵਾਰੀ ਹੋਏਗੀ ਕਿ ਜੇ ਤੁਹਾਡਾ ਪਰਿਵਾਰ ਦਾ ਬੱਚਾ ਕੋਈ ਗਲਤ ਰਸਤੇ ਜਾ ਰਿਹਾ, ਮੈਂ ਤੁਹਾਡੇ ਮਾਂ ਪਿਓ ਨੂੰ ਆ ਕੇ ਕਹਾਂਗਾ, ਮਾਤਾ ਜੀ, ਪਾਪਾ ਜੀ, ਤੁਹਾਡਾ ਮੁੰਡਾ ਨਸ਼ੇ 'ਚ ਲੱਗ ਗਿਆ ਜੇ, ਮੈਂ ਤੁਹਾਡੀ ਜ਼ਿੰਮੇਵਾਰੀ ਲੈਂਦਾ ਵਾ। ਜੇ ਤੁਹਾਡੇ ਇੱਥੇ ਮਹੱਲੇ 'ਚ ਇੱਕ ਵੀ ਨਸ਼ਾ ਵੜ ਜਾਏਗਾ, ਤੁਸੀਂ ਮੈਨੂੰ ਕੰਨੋਂ ਫੜ ਕੇ ਲਿਆਈਓ। ਮੇਰਾ ਨਾਮ ਕਰਨ ਵਰਮਾ, ਮੈਂ ਇੱਥੇ ਤੁਹਾਡੀ ਪੂਰੀ ਜ਼ਿੰਦਗੀ ਸੇਵਾ ਕਰੂੰਗਾ ਜੀ। ਇਹ ਇੱਕ ਛੋਟੀ ਜਿਹੀ ਗੱਲ ਕਰਦੇ ਮੈਂ ਤੁਹਾਡਾ ਵਿਰਾਮ ਕਰਦਾ। channi ਸਾਹਿਬ ਨੇ ਵੀ ਦੋ ਆਪਣੇ ਲਫ਼ਜ਼ ਕਹਿਣੇ ਜੀ। ਜੈ ਸ਼੍ਰੀ
ਕਰਨ ਵਰਮਾ, ਕਰਨ ਵਰਮਾ, ਕਰਨ ਵਰਮਾ।
Indian National Congress ਜਿੰਦਾਬਾਦ, ਇੰਡੀਅਨ।
ਪਰਮ ਸਤਿਕਾਰਯੋਗ ਬੀਬੀ ਸੁਰਿੰਦਰ ਕੌਰ ਜੀ, ਸਰਦਾਰ ਰਜਿੰਦਰ singh ਜੀ, ਸਾਰੇ ਹੀ ਪਤਵੰਤੇ ਸੱਜਣੋ, ਬੀਬੀਓ, ਨੌਜਵਾਨ ਵੀਰੋ, ਮੈਨੂੰ ਤਾਂ ਉਰੇ ਆ ਕੇ ਪਤਾ ਲੱਗਿਆ ਕਿ ਅਸੀਂ ਬੜੇ ਵਧੀਆ ਕੈਂਡੀਡੇਟ ਨੂੰ ਟਿਕਟ ਦਿੱਤੀ ਹੈ। ਤੇ ਦੇਖੋ ਨਾ ਕਿੰਨਾ ਵਧੀਆ ਇਹਦੇ 'ਚ ਜੋਸ਼ ਹੈ, ਕਿੰਨੀ ਵਧੀਆ ਸੋਚ ਹੈ ਔਰ ਕਿੰਨੀ ਵਧੀਆ ਗੱਲ ਕਰਦਾ ਹੈ। ਅਜਿਹੇ ਨੌਜਵਾਨਾਂ ਦਾ ਅੱਗੇ ਆਉਣਾ ਬਹੁਤ ਜ਼ਰੂਰੀ ਹੈ। ਇਸੇ ਕਰਕੇ ਅਸੀਂ ਹਰ ਵਰਗ ਨੂੰ ਟਿਕਟ ਦਿੱਤੀ ਹੈ ਤੇ ਨਾਲ ਨੌਜਵਾਨਾਂ ਦਾ ਖਾਸ ਧਿਆਨ ਰੱਖਿਆ ਕਿ ਨੌਜਵਾਨਾਂ ਨੂੰ ਅੱਗੇ ਲੈ ਕੇ ਆਈਏ।
ਇੰਨੀ ਤਕਰੀਰ ਕਰਨੀ ਬੜੀ ਔਖੀ ਹੈ। ਬੋਲਤੇ ਤਾਂ ਅਸੀਂ ਸਾਰੇ ਹੀ ਹੈ, ਪਰ ਦੇਖੋ ਕਿੰਨਾ ਵਧੀਆ ਬੋਲ ਕੇ ਗਿਆ। ਸੋ ਤੁਹਾਨੂੰ ਇੱਕ ਬੜਾ ਅੱਛਾ ਨੌਜਵਾਨ ਉਮੀਦਵਾਰ ਮਿਲ ਰਿਹਾ, ਜਿਹਦੇ ਵਿੱਚ ਜਨੂਨ ਹੈ, ਜਿਹੜਾ ਸਮਾਜ ਨੂੰ ਚੰਗਾ ਕਰਨਾ ਚਾਹੁੰਦਾ ਹੈ, ਜਿਹੜਾ ਸਮਾਜ ਦੇ ਵਿੱਚ ਅੱਗੇ ਵਧਣਾ ਚਾਹੁੰਦਾ ਹੈ ਤੇ ਲੋਕਾਂ ਦੀ, ਤੁਹਾਡੀ ਸਾਰਿਆਂ ਦੀ ਸੇਵਾ ਕਰਨਾ ਚਾਹੁੰਦਾ ਹੈ। ਸੋ ਅਜਿਹੇ ਨੌਜਵਾਨਾਂ ਨੂੰ ਅੱਗੇ ਲੈ ਕੇ ਆਉਣਾ ਬੜਾ ਜ਼ਰੂਰੀ ਹੈ। ਇੱਕ ਗੱਲ ਇਹਨੇ ਬਹੁਤ ਵਧੀਆ ਕਹੀ।
ਜ਼ਿੰਦਾਬਾਦ! ਜ਼ਿੰਦਾਬਾਦ! ਜ਼ਿੰਦਾਬਾਦ!
ਇੱਕ ਗੱਲ ਇਹਨੇ ਬੜੀ ਵਧੀਆ ਕਹੀ ਵੀ ਜੇ ਤੇ 1.5 ਸਾਲ ਵਾਸਤੇ ਚੁਣਨਾ, ਕਿਉਂਕਿ ਇਹ 1.5 ਸਾਲ ਦੀ ਸਰਕਾਰ ਰਹਿ ਗਈ, ਤਾਂ ਸ਼ਾਇਦ ਉਸ ਦੇ ਪਹਿਲਾਂ ਹੀ ਟੁੱਟ ਜੇ। ਤੇ ਆਹ ਸਰਦੀਆਂ ਦਾ ਹੁਣ ਰਜਾਈਆਂ 'ਚ ਬੈਠੇ ਨਿਕਲ ਜਾਣੀ ਆ। ਟਾਈਮ ਕਿ ਸੀ ਮੇਰੇ ਨਾਲ ਚੁਣ ਕੇ ਆਉਣ, ਜਿਨ੍ਹਾਂ ਨਾਲ ਮਿਲ ਕੇ ਮੈਂ ਇੱਥੇ ਦੀਆਂ ਜਿਹੜੀਆਂ ਕੁਰੀਤੀਆਂ, ਨਸ਼ਿਆਂ ਦੀਆਂ, ਗੈਂਗਸਟਰਵਾਦ, ਲਾਅ ਐਂਡ ਆਰਡਰ the problem, ਇਹ ਸਾਰੀਆਂ ਅਸੀਂ ਦੂਰ ਕਰ ਸਕੀਏ। ਤੇ ਨਾਲ ਨਾਲ ਇਹ ਤਾਂ 3 ਸਾਲ ਦੇ ਵਿੱਚ ਸਫਾਈ ਨਹੀਂ ਕਰਾ ਸਕੇ ਜਿਹੜੇ ਆਮ ਆਦਮੀ ਝਾੜੂ ਵਾਲੇ ਆ, ਵੀ ਝਾੜੂ ਤਾਂ ਮਰਵਾ ਦਿੰਦੇ ਘੱਟ ਤੇ ਘੱਟ ਜਲੰਧਰ 'ਚ, ਇੰਨਾ ਵੀ ਨਹੀਂ ਕਰ ਸਕੇ। ਤਾਂ 3 ਸਾਲ 1 ਰੁਪਈਆ ਇਹਨਾਂ ਨੇ ਜਲੰਧਰ ਨੂੰ ਗ੍ਰਾਂਟ ਨਹੀਂ ਦਿੱਤੀ, ਕੋਈ ਕੰਮ ਨਹੀਂ ਹੋਇਆ। ਜਿਹੜੇ ਪੈਸੇ ਮੈਂ ਕਈ ਪਾਰਕਾਂ ਵਾਸਤੇ ਦਿੱਤੇ ਹੋਏ ਸੀ, ਉਹ ਉਸ ਤਰ੍ਹਾਂ ਹੀ ਪਏ ਹੈ। ਜਿਹੜੇ ਮੈਂ ਸਟੇਡੀਅਮ ਬਣਾਉਣ ਵਾਸਤੇ ਦਿੱਤੇ ਸੀ, ਉਹ ਨਹੀਂ ਲਗਾਏ। ਤੇ ਸ਼ਹਿਰ ਦੀ ਡਿਵੈਲਪਮੈਂਟ ਬਿਲਕੁਲ ਰੁਕੀ ਹੋਈ ਹੈ। ਹੁਣ ਮੇਰੇ ਕੋਲ 5 ਕਰੋੜ ਰੁਪਏ ਦੀ ਗ੍ਰਾਂਟ ਹਰ ਸਾਲ ਆਉਣੀ ਹੈ, ਉਹ ਤੁਹਾਡੀ ਉਹ ਹੈ, ਜਿੱਥੇ ਕਰਨ ਵਰਮਾ ਕਹੇ ਕਰੂਗਾ, ਸਾਈਨ ਕਰਦੇ ਕਰਾਂਗੇ। ਤੁਸੀਂ ਉਹਨੂੰ ਜਿਤਾਓ, ਆਪਾਂ ਡਿਵੈਲਪਮੈਂਟ ਕਰਾਵਾਂਗੇ ਜ਼ੋਰ ਦੇ ਨਾਲ। ਸੋ ਇਹ ਹੁਣ ਤੁਹਾਡਾ ਫਰਜ਼ ਹੈ। ਕਈਆਂ ਨੂੰ ਜਿਹੜੇ ਘਰ ਬੈਠੇ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਇਹਦੇ 'ਚ ਕਿੰਨਾ ਜੋਸ਼ ਹੈ ਤੇ ਕਿੰਨਾ ਜਨੂਨ ਹੈ। ਇਹ ਤਾਂ ਤੁਹਾਨੂੰ ਵੀ ਹੁਣੇ ਪਤਾ ਲੱਗਿਆ ਹੋਣਾ ਜਦ ਬੋਲਿਆ, ਜਦ ਮੈਨੂੰ ਹੁਣ ਪਤਾ ਲੱਗਿਆ।
ਵਾਕਿਆ ਹੁਣ ਪਤਾ ਲੱਗਾ।
ਸੋ ਇਸ ਕਰਕੇ ਹੁਣ ਤੁਹਾਡੀ ਜ਼ਿੰਮੇਵਾਰੀ ਹੈ ਕਿ ਤੁਸੀਂ ਆਪਣੀ ਗਲੀ ਦੇ ਵਿੱਚ, ਆਪਣੇ ਮੁਹੱਲੇ ਦੇ ਵਿੱਚ ਜਾ ਕੇ ਦੱਸੋ ਕਿ ਇਹ ਮੁੰਡਾ ਨਵਾਂ ਹੈ, ਲੇਕਿਨ ਜਨੂਨੀ ਹੈ, ਜੋਸ਼ ਵਾਲਾ, ਹੋਣਹਾਰ ਹੈ। ਸੋ ਇਹਨੂੰ ਜਿਤਾਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਪੰਜੇ ਚੋਣ ਨਿਸ਼ਾਨ ਤੇ ਮੋਹਰਾਂ ਲਾਓ ਤਾਂ ਕਿ ਆਪਾਂ ਇਕੱਠੇ ਹੋ ਕੇ ਇਸ ਸ਼ਹਿਰ ਨੂੰ ਅੱਗੇ ਲਿਜਾ ਸਕੀਏ। ਤੁਹਾਡਾ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।
ਜ਼ਿੰਦਾਬਾਦ।